ਇੱਥੇ ਆਣ ਕੇ ਬਹਿ ਗਿਆ ਵਾ, ਉਹਨੂੰ ਮਹਾਰਾਣੀ ਨੂੰ ਠਾਲਣਾ ਸੀਗਾ।
ਮਹਾਰਾਣੀ ਨੂੰ ਉੱਠ ਹੀ ਪੈਣਾ ਵਾ।
ਉੱਠ ਨਹੀਂ ਨਾ ਪੈਣਾ।
ਹਾਂ।
ਰਾਤ ਦਾ ਵੇਲਾ ਹੋ ਗਿਆ ਰੋਟੀ ਪਾਣੀ ਦਾ।
ਕਿੰਨਾ ਟਾਈਮ ਹੋ ਗਿਆ?
ਟਾਈਮ ਵੇਖ ਲਾ।
ਟਾਈਮ ਤੇ ਮੈਂ ਕਹਿੰਦਾ ਤੂੰ ਆਪ ਬਣਾ ਲੈ ਸਬਜ਼ੀ ਭਾਜੀ ਜਿਹੜੀ ਬਣਾਉਣੀ ਮਾਤਾ।
ਅੱਛਾ।
ਤੂੰ ਕੱਲ ਜਿਹੜੀ ਵੇਸਣ ਦੀ ਕੜੀ ਬਣਾਈ, ਇੰਨੀ ਸਵਾਦ ਬਣਾਈ ਨਾ, ਜਿੱਥੇ ਦੋ ਰੋਟੀਆਂ ਖਾਈਦੀਆਂ ਮੈਂ ਚਾਰ ਖਾਧੀਆਂ।
ਆਹੋ, ਤੇ ਅੱਗੇ ਤੂੰ ਭੁੱਖਾ ਰਹਿਣਾ ਹੈਗਾ?
ਅੱਗੇ ਤੈਨੂੰ ਪਤਾ ਹੀ ਹੈ ਜਿੱਦਾਂ ਦੀ ਸਬਜ਼ੀ ਹੁੰਦੀ ਫਿਰ ਰੋਟੀ ਕੀ ਰੋਟੀ ਖਾਣੀ ਆ।
ਤੇ ਹੱਥ ਲੱਗੇ ਸੀ ਉਹ, ਚੱਜ ਨਾਲ ਤੜਕਾ ਲਾਇਆ ਵਾ। ਵਾਗਰੂ ਆ ਕੇ ਚੀਜ਼ ਫੜੀ ਦੀ ਤੇ ਚੀਜ਼ ਬਣਾਈ ਦੀ ਆ। ਜਦੋਂ ਰੋਂਦਿਆਂ ਜਾਣਾ ਤੇ ਮਰਿਆਂ ਦੀ ਖਬਰ ਲਿਆਉਣੀ ਆ। ਸੜੇ ਭੁੱਜੇ ਜਦੋਂ ਗੱਲਾਂ ਕਰ ਕਰਕੇ ਮਨ ਸਾੜ ਸਾੜ ਕੇ ਤੇ ਲੂਹਾ ਬੋਲਾ ਕਰੀ ਜਾਣਾ ਵੀ ਸਿਆਪੇ ਕਰਨ ਡਈ ਮੈਂ ਇਹਨਾਂ ਦੇ, ਉਹ ਕਰਨ ਡਈ ਆ, ਤੇ ਸਵਾਦ ਵੀ ਚੀਜ਼ ਦਾ ਉਹੋ ਜਿਹਾ ਹੀ ਆਉਣਾ ਵਾ।
ਵਾਹ, ਮੈਂ ਤਾਂ ਹੀ ਕਹਿਣਾ ਸਬਜ਼ੀ ਬਣਾ ਦਿਆ ਕਰ ਤੂੰ।
ਅੱਛਾ, ਮੈਂ ਬਣਾ ਦਿਆ ਕਰੂੰ ਸਬਜ਼ੀ?
ਆਹੋ।
ਬੜਾ ਤੂੰ ਚਾਤਰ ਵਾਂ। ਚਾਤਰ ਨਹੀਂ, ਤੂੰ ਸ਼ਾਤਰ ਵਾਂ।
ਲੈ, ਇਹ ਤੇ ਸ਼ਾਤਰ ਵਾਲੀ ਕਿਹੜੀ ਗੱਲ ਆ?
ਤੇਰਾ ਇਰਾਦਾ ਵੀ ਮੇਰੀ ਵਹੁਟੀ ਰਵੇ ਵਿਹਲੀ, ਮਹਾਰਾਣੀ ਬਣਾ ਕੇ ਰੱਖਾਂ, ਤੇ ਮਾਂ ਨੂੰ ਗੋਲੀ ਬਣਾ ਕੇ ਰੱਖ। ਸਾਰੀ ਉਮਰ ਮਾਂ ਦੀ ਲੰਘ ਗਈ ਇਹੋ ਕੰਮ ਕਰਦੀ ਦੀ ਘਰ ਦੀ ਵੀ। ਹੁਣ ਮੇਰਾ ਬਹਿ ਕੇ ਖਾਣ ਦਾ ਵੇਲਾ ਵਾ, ਤੇਰੇ ਪਿਓ ਦਾ ਬਹਿ ਕੇ ਖਾਣ ਦਾ ਵੇਲਾ ਵਾ। ਸਾਨੂੰ ਸੁੱਖ ਦੋ ਸਗੋਂ।
ਤੇ ਸੁੱਖ ਹੀ ਦੇਣਾ, ਇੱਕ ਸਬਜ਼ੀ ਬਣਾਉਣੀ ਆ, ਤਿੰਨ ਤੇ ਜੀ ਆ ਹਜ਼ਾਰ ਘਰ ਦੇ ਸਾਰੇ।
ਚੰਗਾ, ਬਣਾ ਦੂੰਗੀ। ਮੈਂ ਤੈਨੂੰ ਅੱਗੇ ਵੀ ਕਿਹਾ ਨਾ, ਬਣਾ ਦੂੰਗੀ।
ਆਹੋ।
ਉਹਨੂੰ ਕਿਹੜੇ ਕੰਮ ਨੂੰ ਫਿਰ ਦੇਣਾ ਵਾ, ਉਹਨੂੰ ਕਿਹੜਾ ਕੰਮ ਦਈਏ?
ਜਾਂ ਫਿਰ ਉਹਨੂੰ ਜਾਚ ਸਿਖਾ ਦੇ।
ਅੱਛਾ, ਜਾਚ ਉਹਨੂੰ ਮੈਂ ਸਿਖਾ ਲਾਂ?
ਆਹੋ, ਤੇ ਹੋਰ ਕੀ।
ਨਿੱਕਾ ਨਿਆਣਾ ਕੋਈ ਹੋਵੇ ਨਾ, ਅੱਜ ਕੱਲ ਤੇ ਨਿੱਕੇ ਨਿਆਣਿਆਂ ਨੂੰ ਵੀ ਜਾਚ ਵਾ, ਫੋਨਾਂ ਤੋਂ ਵੇਖ ਵੇਖ ਕੇ ਸਭ ਕੁਝ ਬਣਾ ਲੈਂਦੀਆਂ। ਇਹ ਤੇ ਏਡੀ ਬੁੰਨੀ ਆ, ਜੇ ਪਿੱਛੋਂ ਨਹੀਂ ਸਿੱਖ ਕੇ ਆਈ, ਇੱਥੇ ਹੀ ਸਿੱਖ ਲੈਂਦੀ।
ਉਹ ਨਹੀਂ ਸਿੱਖਿਆ ਜਾਂਦਾ, ਮੈਂ ਦੱਸ ਕੀ ਕਰਾਂ, ਮੈਂ ਤਾਂ ਫਸਿਆ ਨਹੀਂ ਹੁਣ।
ਮੈਨੂੰ ਵੀ ਕਹਿ ਸਕਦੀ, ਮੰਮੀ ਆਹ ਚੀਜ਼ ਬਣਾਉਣੀ ਆ, ਆਹ ਤੜਕਾ ਲਾ ਦੋ, ਕਹਿ ਸਕਦੀ ਕਿ ਨਹੀਂ?
ਨਹੀਂ, ਕਹਿ ਤਾਂ ਸਕਦੀ ਆ।
ਤੇ ਕਿ ਤੈਨੂੰ ਕਹਿ ਕੇ ਘਲਾਇਆ ਵੀ ਤੂੰ ਮੰਮੀ ਨੂੰ ਕਹਿ ਸਬਜ਼ੀ ਬਣਾ ਦਿਆ ਕਰ।
ਮੈਂ ਤਾਂ ਇੱਥੇ ਬੈਠਾ, ਉਹ ਸੁੱਤੀ ਅਜੇ।
ਮੈਨੂੰ ਲੱਗਦਾ ਤੂੰ ਉਹਦੇ ਵਿੱਚੋਂ ਹੀ ਬੋਲਣ ਡਿਆ ਵਾ, ਤੈਨੂੰ ਮਾਂ ਦਾ ਕੋਈ ਫਿਕਰ ਨਹੀਂ ਹੈਗਾ ਉਤਰਾ।
ਥੋੜਾ ਫਿਕਰ ਆ ਤੇਰਾ, ਸਾਰਾ ਫਿਕਰ ਮੈਨੂੰ ਹੀ ਆ ਤੁਹਾਡਾ।
ਅਜੇ ਤਾਂ ਅਸੀਂ ਪੁੱਤ ਤੁਰੇ ਫਿਰਦੇ ਆ, ਅਜੇ ਤੁਹਾਨੂੰ ਕੋਈ ਫਿਕਰ ਨਹੀਂਗਾ।
ਲੈ।
ਜਦੋਂ ਮੰਜੀ ਤੇ ਪੈਣਾ ਨਾ ਅਸੀਂ, ਉਦੋਂ ਪਤਾ ਲੱਗਣਾ ਵਾ ਸਬਜ਼ੀਆਂ ਕਿੱਦਾਂ ਬਣਦੀਆਂ, ਰੋਟੀਆਂ ਕਿੱਦਾਂ ਬਣਦੀਆਂ ਵਾ, ਘਰ ਦਾ ਕੰਮ ਕਿੱਦਾਂ ਕਰਨਾ ਵਾ ਤੇ ਸੱਸ ਮਾਂ ਨੂੰ ਕਿੱਦਾਂ ਸਾਂਭਣਾ ਵਾ।
ਚੱਲ ਇੱਕ ਗੱਲ ਦੱਸ, ਹੁਣ ਜੇ ਬੱਚੇ ਭੁੱਖੇ ਮਾਂ ਤੋਂ, ਜੇ ਬੱਚਿਆਂ ਨੂੰ ਸਬਜ਼ੀ ਦੇ ਸਵਾਦ ਮਿਲ ਜਾਏ ਤੇ ਬਣਾ ਦੇਗੀ, ਬੱਚਿਆਂ ਕਰਕੇ ਬਣਾਉਣੀ ਆ।
ਚੱਲ ਠੀਕ ਆ, ਸਬਜ਼ੀ ਬਣਾ ਦਿਆ ਕਰੂੰਗੀ।
ਹਾਂ, ਸਬਜ਼ੀ।
ਹੋਰ ਦੱਸ ਕੀ ਆਨਾ?
ਨਹੀਂ, ਬਸ ਸਬਜ਼ੀ ਬਣਾ ਦੇ।
ਰੋਟੀਆਂ ਵੀ ਪਕਾ ਦਿਆ ਕਰੂੰਗੀ। ਐਡੀ ਮੈਂ ਬੁੱਢੜੀ ਨਹੀਂ ਹੋ ਗਈ ਵੀ ਜਾਂ ਮੇਰੇ ਹੱਥ ਪੈਰ ਨਹੀਂ ਕੰਮ ਕਰਦੇ, ਪਰ ਮੈਂ ਇਹ ਕਹਿੰਨੀ ਆ ਵੀ ਜਦੋਂ ਸਾਰੇ ਕੰਮ ਮੈਂ ਕਰ ਲਏ ਤੇ ਇਹਨੇ ਕੀ ਕਰਨਾ ਫਿਰ?
ਗੱਲ ਤੇ ਇਹ ਵੀ ਠੀਕ ਹੈ ਤੇਰੀ।
ਆਹੋ, ਵੀ ਲੱਕ ਪੀੜ ਦਾ ਬਹਾਨਾ ਬਣਾ ਕੇ ਤੇ ਰਾਤ ਦੀ ਪਈ, ਦਵਾਈ ਲਿਆਂਦੀ, ਖਾਧੀ ਆ, ਬੰਦਾ ਉੱਠ ਕੇ ਤੁਰੇ ਫਿਰੇ, ਪਤਾ ਲੱਗੇ ਫਰਕ ਪਿਆ ਕਿ ਨਹੀਂ ਪਿਆ।
ਤੁਸੀਂ ਤਾਂ ਸੌਂ ਗਏ ਰਾਤ, ਮੁੜ ਕੇ ਜ਼ਿਆਦਾ ਪੀੜ ਛਿੜ ਪਈ ਉਹਨੂੰ।
ਚੰਗਾ ਆ ਛਿੜ ਪਈ ਕਿ ਤੂੰ ਕਿਹੜਾ ਫਿਰ ਦੱਸਿਆ ਕਿਸੇ ਨੂੰ?
ਤੇ ਮੈਂ ਤੇ ਟੀਕਾ ਲਵਾ ਕੇ ਲਿਆਇਆ ਮੁੜ ਕੇ ਰਾਤ ਜਾ ਕੇ।
ਤੂੰ ਦੱਸ ਦੋ। ਨਹੀਂ, ਤੂੰ ਕਿੱਥੇ ਲੈ ਗਿਆ ਰਾਤ? ਕੋਈ ਡਾਕਟਰ ਆਵਾਜ਼ ਦਿੰਦਾ ਵਾ?
ਉਹ ਆਪਣੇ ਪਿੰਡ ਦਾ ਡਿਪਟੀ ਡਾਕਟਰ ਜਿਹੜਾ।
ਆਹੋ।
ਉਹਨੂੰ ਮੈਂ ਫੋਨ ਕਰ ਲਿਆ।
ਚੱਲ ਚੰਗਾ ਹੋਇਆ, ਹੁਣ ਆਰਾਮ ਆ। ਦੋ ਵਾਰ ਮੈਂ ਠਾਲਣ ਗਈ, ਉਹਨੇ ਮੇਰੇ ਗੱਲ ਦਾ ਜਵਾਬ ਨਹੀਂ ਦਿੱਤਾ, ਕਿਹੜੇ ਦੇ ਕੰਨ ਤੇ ਜੂੰ ਨਹੀਂ ਸਰਕੀ। ਵੀ ਜਾਂ ਇੱਕ ਵਾਰ ਹੀ ਉੱਠ ਕੇ ਆਖੇ ਵੀ ਹਾਂ ਮੈਂ ਠੀਕ ਆ ਮੰਮੀ।
ਹਿਲਾ ਕੇ ਵੇਖਿਆ ਹੈ ਵੀ ਆ।
ਹਿਲਾ ਕੇ ਹਿਲਦੀ ਜੁਲਦੀ, ਉਹ ਨਹੀਂ ਕੋਈ ਗੱਲ, ਪਰ ਇੰਨਾ ਤੈਨੂੰ ਪਤਾ ਹੋਣਾ ਚਾਹੀਦਾ, ਮੈਂ ਉਹਦੇ ਕੋਲ ਕਿਹੜਾ ਕੋਈ ਕੰਮ ਕਰਾ ਲੈਣ ਲੱਗੀ ਹਾਂ। ਮੈਨੂੰ ਇੰਨਾ ਤੇ ਕਹਿੰਦੀ ਵੀ ਹਾਂ ਫਰਕ ਵਾ। ਦੋ ਵਾਰ ਮੈਂ ਗਈ ਉਹਦੇ ਵੱਲ।
ਅੱਛਾ।
ਹਾਂ, ਤੇ ਜੇ ਕਵੇਂ ਤੇ ਮੈਂ ਇੱਕ ਵਾਰ ਫੇਰ ਚਲ ਜਾਂਦੀ।
ਨਹੀਂ, ਤੂੰ ਕੋਈ ਜਿਹੜਾ ਮੈਂ ਠਾਲਦਾ ਜਾ ਕੇ।
ਤੂੰ ਹੀ ਉਠਾਲ ਲਾ।
ਆਹੋ, ਮੈਂ ਪੁੱਛ ਲੈਂਦਾ।
ਪਰ ਏਦਾਂ ਨਾ, ਏਦਾਂ ਘਰਾਂ ਦੇ ਝੱਟ ਨਹੀਂ ਲੰਘਦੇ ਹੁੰਦੇ, ਤੈਨੂੰ ਮੈਂ ਦੱਸਾਂ।
ਹੋਰ ਕਿੱਦਾਂ ਲੰਘਦੇ?
ਲੰਘਦੇ ਏਦਾਂ ਵੀ ਰਲ ਮਿਲ ਕੇ ਕੰਮ ਕਰੀਏ। ਮੈਂ ਤਾਂ ਆਪ ਆਪਣੀ ਹੁਣ ਕੁੜੀ ਕੋਲ ਚਲ ਜਾਣਾ ਕਿਸੇ ਦਿਨ, ਦੋ ਰਾਤਾਂ ਰਹਿ ਕੇ ਆਉਣਾ।
ਤੂੰ ਚੱਲ ਜਾ ਕੁੜੀ ਕੋਲ ਤੇ ਸਾਡੇ ਅਸੀਂ ਇੱਥੇ ਭੁੱਖੇ ਰਹਿ ਜੀ।
ਭੁੱਖੇ ਨਹੀਂ ਰਹਿੰਦੇ, ਤੁਹਾਨੂੰ ਵਾਧੂ ਰੋਟੀਆਂ ਬਥੇਰੇ ਖਾਣੇ ਬਣਾ ਕੇ ਦੇਣੇ ਆ। ਸਵੇਰੇ ਜੇ ਫੋਨ ਆਉਣ ਡਿਆ ਸ਼ਰਨ ਦਾ, ਆਂਦੀ ਮੰਮੀ ਜੇ ਰੱਖੜੀ ਚ ਦਿਨ ਹੈਗੇ ਤੁਸੀਂ ਮਿਲ ਜਾਓ ਆਣ ਕੇ, ਤੇ ਮੈਂ ਤੇ ਫਿਰ ਹੁਣ ਆਪ ਜਾਣਾ ਵਾ।
ਅੱਛਾ।
ਸੂਟ ਸਾਟ ਲੈ ਕੇ ਜਾਣਾ, ਫਰੂਟ ਲੈ ਕੇ ਜਾਣਾ ਵਾ।
ਚੱਲ ਲੈ ਜੀ, ਮੈਂ ਕਿਹੜਾ ਮਨਾ ਕੀਤਾ।
ਨਾਲੇ ਸੱਚ ਉਹ ਸੋਨੇ ਦੀ ਚੀਜ਼ ਮੰਗਦੀ, ਆਂਦੀ ਕੋਈ ਲੈ ਕੇ ਦਿਓ।
ਆ ਤਾਂ ਬਣਾ ਦਾਂਗੇ।
ਬਣਾ ਦੇਣੀ ਆ ਤੇ ਉਹ ਤੁਸੀਂ ਬਣਾਉਣ ਨੂੰ ਤੇ ਕਹਿ ਤਾ ਤੇਰੇ ਡੈਡੀ ਨੂੰ।
ਅੱਛਾ।
ਬਣ ਜਾਣਾ ਸਭ ਕੁਛ। ਤੇ ਜਾ ਠਾਲ ਮਹਾਰਾਣੀ ਨੂੰ।
ਠਾਲਦਾ। ਇੱਕ ਸਬਜ਼ੀ ਬਣਾਉਣ ਨੂੰ ਕਹਿ ਤਾ ਸੀ ਮਾਤਾ ਨੂੰ ਤੇ ਕਿੰਨੀਆਂ ਸੁਣਾ ਗਈ। ਇਹ ਵੀ ਜਨਾਨੀਆਂ ਨਾ ਬਣਦੀ ਆਪਸ ਵਿੱਚ ਨਹੀਂ ਤੇ ਪੀਛੇ ਵਿੱਚ ਬੰਦੇ ਜਾਂਦੇ। ਠਾਲਾਂ ਜਾ ਕੇ ਕੀ ਆਂਦੀ ਮਹਾਰਾਣੀ। ਆਏ ਗੁਰਪ੍ਰੀਤ, ਓ ਗੁਰਪ੍ਰੀਤ, ਉੱਠ ਪਾ ਹੁਣ, ਰੋਟੀ ਪਾਣੀ ਦਾ ਟਾਈਮ ਹੋਇਆ।
ਉੱਠ ਹੀ ਪੈਣਾ ਸੀ ਮੈਂ, ਮੈਨੂੰ ਪਤਾ ਮੈਂ ਕੰਮ ਕਰਨਾ ਵਾ।
ਦੋ ਵਾਰੀ ਮਾਤਾ ਉਠਾਉਣ ਆਈ ਐ, ਉਦੋਂ ਵੀ ਨੀ ਤੂੰ ਉੱਠੀ।
ਤੇ ਮਾਤਾ ਇਹਨਾਂ ਨੇ ਕਿਹੜਾ ਕਿ ਮੇਰੇ ਲਾਗੋਂ ਕੰਮ ਕਰਵਾਉਣਾ ਸੀਗਾ?
ਤੂੰ ਮਾਤਾ ਕੇ ਕਰਵਾਇਆ, ਇਹ ਕੱਲ ਵੀ ਸਬਜ਼ੀ ਮਾਤਾ ਨੇ ਬਣਾਈ ਆ।
ਸਬਜ਼ੀ ਜੇ ਮਾਤਾ ਨੇ ਬਣਾਈ ਨਾ, ਰੋਟੀਆਂ ਮੈਂ ਹੀ ਪਕਾਈਆਂ ਸੀਗੀਆਂ। ਇਹ ਨਹੀਂ ਕਿਹਾ ਕਿ ਚੱਲ ਰੋਟੀ ਮੈਂ ਪਕਾ ਦਿੰਦੀ ਹਾਂ, ਸਬਜ਼ੀ ਬਣਾ ਕੇ ਬਹਿ ਗਏ ਸੀਗੇ।
ਤੇ ਲੈ।
ਆ ਵੀ ਮੈਂ ਸਾਰਾ ਕੰਮ ਕੀਤਾ ਵਾ, ਕਰਕੇ ਮੈਂ ਤਿੰਨ ਵਾਰੀ ਕਿਸ਼ਤਾਂ ਦੇ ਵਿੱਚ ਝਾੜੂ ਫੇਰਿਆ, ਉਦੋਂ ਨਹੀਂ ਮਾਤਾ ਨੇ ਕਿਹਾ ਕਿ ਹਾਂ ਮੈਂ ਫੇਰ ਦਿੰਨੀ ਆ।
ਤੂੰ ਸਾਰੀ ਉਮਰ ਮਾਤਾ ਨੇ ਕੀਤਾ ਅੱਗੇ।
ਤੇ ਨਹੀਂ ਬੰਦਾ ਇਹ ਤੇ ਵੇਖ ਲੇ ਨਾ ਕਿ ਰੱਬ ਨਹੀਂ ਠੀਕ ਹੈਗਾ ਤੇ ਚੱਲ ਮੈਂ ਲਾਗੋਂ ਕਰਵਾ ਹੀ ਦੇਵਾਂ।
ਕਰਵਾਇਆ ਹੀ ਆ ਉਹਨੇ ਵੀ।
ਪਤਾ ਹੀ ਰਾਤ ਸਬਜ਼ੀ ਬਣਾਈ, ਹੋਰ ਕੀ ਕੀਤਾ ਵਾ?
ਸਬਜ਼ੀ ਬਣ ਗਈ ਥੋੜੀ, ਸਬਜ਼ੀ ਬਣਾਉਣੀ ਸੌਖੀ ਆ।
ਤੇ ਰਹਿਣ ਦਿੰਦੇ, ਇੱਕ ਹੀ ਚੀਜ਼ ਬਣਾਈ ਆ ਨਾ, ਉਹ ਤੇ ਜਿੰਨੀ ਮਰਜ਼ੀ ਰੀਝ ਲਾ ਕੇ ਬੰਦਾ ਬਣਾ ਲੇ। ਜਦੋਂ ਪਤਾ ਵੀ ਇੱਕ ਕੰਮ ਛੱਡ ਕੇ ਦੂਜਾ ਫੜਨਾ, ਫੇਰ ਨਹੀਂ ਰੀਝਾਂ ਲੱਗਦੀਆਂ।
ਲੈ, ਉਹ ਰੋਟੀ ਤੇ ਰੀਝ ਨਾਲ ਹੀ ਬਣਾਉਣੀ ਪੈਣੀ ਆ, ਢਿੱਡ ਨਹੀਂ ਭਰਨਾ।
ਤੇ ਢਿੱਡ ਭਰਦਾ ਹੀ ਆ, ਰੋਜ਼ ਬਣਾਉਣੀ ਆ, ਕਰਦੀ ਆ।
ਚੱਲ ਫਿਰ ਉੱਠ ਪਾ ਹੁਣ, ਫਿਰ ਬਣਾ ਫਿਰ।
ਬਣਾ ਲੂੰਗੀ ਜਦੋਂ ਮੈਂ ਬਣਾਉਣੀ ਹੋਏਗੀ, ਮਿਲ ਜੂਗੀ ਰੋਟੀ ਤੁਹਾਨੂੰ ਰਾਤ।
ਤੇ ਰੋਟੀ ਦਾ ਟਾਈਮ, ਰੋਟੀ ਟਾਈਮ ਨਾਲ ਖਾਵਾਂਗੇ, ਰੋਟੀ ਤਾਂ 10 ਵਜੇ ਖਾਣੀ ਰਾਤ।
ਮਿਲ ਜੂਗੀ ਨਾ ਬਣਾ, ਮੈਂ ਉੱਠ ਕੇ ਤੇ ਬਣਾ ਲੂੰਗੀ। ਇਹੀ ਜੇ ਧੀ ਬਿਮਾਰ ਹੁੰਦੀ ਨਾ ਤਾਂ ਮੰਮੀ ਨੇ ਉਸੇ ਵੇਲੇ ਆਪਣਾ ਬੈਗ ਚੁੱਕਣਾ ਸੀਗਾ ਤੇ ਉਹਦੇ ਵੱਲ ਚੱਲ ਜਾਣਾ ਸੀਗਾ, ਮੇਰੀ ਧੀ ਬਿਮਾਰ ਆ, ਮੇਰੀ ਧੀ ਬਿਮਾਰ ਆ।
ਤੇ ਤੂੰ ਆਪਣੀ ਮਾਂ ਨੂੰ ਸੱਦ ਲਾ।
ਤੇ ਇਹਨੂੰ ਕੀ ਹੋਇਆ? ਜਦ ਮੈਂ ਘਰ ਦਾ ਕੰਮ ਕਰਦੀ ਆ, ਇਹਨਾਂ ਨੂੰ ਮੰਜੇ ਤੇ ਬਿਠਾ ਕੇ ਖਵਾਉਣੀ ਆ, ਤੇ ਕੀ ਗੱਲ ਇਹ ਨਹੀਂ ਪੁੱਛ ਸਕਦੇ ਹੁਣ ਮੈਂ ਮਾਂ ਨੂੰ ਸੱਦਾਂ?
ਤੂੰ ਪੁੱਛਣ ਡਈ, ਪਤਾ ਕਿੰਨੀ ਫਿਕਰ ਕਰਨ ਡਈ ਤੇਰੀ ਉਹ।
ਨਾਲੇ ਮਾਂ ਮੇਰੀਆਂ ਪਕਾਊਗੀ ਤੇ ਨਾਲੇ ਦੂਜਾ ਤੁਹਾਡੀਆਂ ਪਕਾਊਗੀ, ਉਹਨੂੰ ਕੀ ਲੋੜ ਆ ਫਿਰ ਪਕਾਉਣ ਦੀ ਇੱਥੇ ਆਣ ਕੇ? ਸਾਡੇ ਨਹੀਂ ਰਿਵਾਜ ਇਹੋ ਜਿਹਾ।
ਆ ਬੋਲਣਾ ਸਿੱਖ ਲਿਆ ਗਾੜੀ।
ਤੁਸੀਂ ਲਾਇਆ ਬੋਲਣ, ਮੈਂ ਆਉਂਦੀ ਤੇ ਨਹੀਂ ਬੋਲਣ ਲੱਗ ਪਈ।
ਆ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਤੇ ਉੱਠ ਕੇ ਤੇ ਕੰਮ ਧੰਦਾ ਕਰ।
ਕਰ ਲੂੰਗੀ, ਪਰ ਇੱਕ ਗੱਲ ਹੈਗੀ ਆ, ਜਿੱਦਣ ਇਹ ਬਿਮਾਰ ਹੋਏ ਨਾ ਤੇ ਮੈਂ ਵੀ ਨਹੀਂ ਪੁੱਛਣਾ।
ਅੱਛਾ, ਤੂੰ ਸੁੱਖਣਾ ਸੁੱਕਣ ਡਈ ਆ ਵੀ ਇਹ ਬਿਮਾਰ ਹੋਇਆ ਤਾਂ ਮੈਂ ਇਹਨਾਂ ਨੂੰ ਪੁੱਛਾਂ ਨਾ?
ਮੈਨੂੰ ਸੁੱਖਣਾ ਸੁੱਖਣ ਦੀ ਕੀ ਲੋੜ ਆ?
ਇਹ ਤਾਂ ਲੈ ਕੇ ਹੀ ਨਾ ਬਹਿ ਜੀ ਸਾਨੂੰ।
ਮੈਂ ਲੈ ਕੇ ਬਹਿਣਾ ਵਾ? ਤੁਸੀਂ ਮੈਨੂੰ ਲੈ ਕੇ ਬੈਠੇ ਆ।
ਇਹ ਕਿਹੜੀ ਗੱਲ ਹੋਈ ਵੀ ਜੇ ਤੁਸੀਂ ਬਿਮਾਰ ਹੋਏ ਤੇ ਮੈਂ ਨਹੀਂ ਪੁੱਛਣਾ?
ਤੇ ਮੈਂ ਹੁਣ ਜਦ ਅੱਜ ਮੈਨੂੰ ਨਹੀਂ ਪੁੱਛਣ ਦੇ ਤੇ ਮੈਂ ਵੀ ਕਾਹਤੋਂ ਪੁੱਛਾਂ ਫਿਰ?
ਤੇ ਪੁੱਛਣ ਬਾਰ-ਬਾਰ ਤੇ ਪੁੱਛਣ ਡਏ ਆ।
ਕੀ ਪੁੱਛਣ ਦੇ? ਸਾਰਾ ਕੰਮ ਮੈਂ ਕੀਤਾ ਵਾ ਸਵੇਰ ਦਾ। ਜੇ ਮੈਂ ਲੰਮੀ ਪੈ ਗਈ ਫਿਰ ਆਵਾਜ਼ਾਂ ਮਾਰਨ ਨੂੰ ਆ ਗਏ ਵੀ ਹਾਂ ਇਹ ਹੁਣ ਇਹ ਲੰਮੀ ਵੀ ਨਾ ਪਵੇ।
ਤੇ ਆਵਾਜ਼ਾਂ ਨਾ ਮਾਰਨੀਆਂ ਨਹੀਂ, ਤੈਨੂੰ ਠਾਲ ਕੇ ਹਾਲ ਚਾਲ ਹੀ ਪੁੱਛਣਾ ਸੀ ਗਾੜੀ, ਤੂੰ ਤਾਂ ਆਵਾਜ਼
ਉਦੋਂ ਪੁੱਛਦੇ ਜਦੋਂ ਮੈਂ ਤਿੰਨ ਕਿਸ਼ਤਾਂ ਤੇ ਝਾੜੂ ਫੇਰਨ ਡਈ।
ਕਿਸ਼ਤਾਂ ਤੇ ਝਾੜੂ ਫੇਰਨ ਡਈ।
ਆਹੋ, ਉਦੋਂ ਪੁੱਛਦੇ, ਜਦੋਂ ਸਵੇਰੇ ਰੋਟੀ ਪਾਣੀ ਕੀਤਾ ਉਦੋਂ ਪੁੱਛਦੇ ਵੀ ਲਿਆ ਮੈਂ ਕਰਵਾ ਦਿੰਨੀ। ਆਪਦੀ ਧੀ ਨੂੰ ਤੇ ਮਿੰਟ ਮਿੰਟ ਬਾਅਦ ਫੋਨ ਲਾ ਲਾ ਕੇ ਤੇ ਪੁੱਛੀ ਜਾਂਦੇ, ਫਿਰ ਕਹਿਣਾ ਮੇਰੀ ਧੀ ਨੌਲਦੀ ਏ।
ਤੇ ਧੀ ਦਾ ਤਾਂ ਉਹਨੇ ਹਾਲ ਚਾਲ ਪੁੱਛਣਾ ਹੀ ਆ।
ਤੇ ਮੈਂ ਵੀ ਫਿਰ ਧੀ ਆ, ਕੰਮ ਕਰਾਉਣ, ਜਦੋਂ ਕੰਮ ਕਰਦੇ ਹੁਣ ਉਦੋਂ ਸਾਡੀ ਧੀ, ਸਾਡੀ ਧੀ, ਤੇ ਜਦੋਂ ਮੈਂ ਬਿਮਾਰ ਪੈ ਜਾਂਦੀ ਆ ਤੇ ਉਦੋਂ ਨੂੰਹ ਬਣ ਜਾਂਦੀ ਆ ਵੀ ਹੁਣ ਨਹੀਂ ਇਹਨੂੰ ਪੁੱਛਦੇ।
ਜਦੋਂ ਪੁੱਛਣ ਕੋਈ ਆਉਂਦਾ ਉਦੋਂ ਘੇਸ ਵੱਟ ਲੈਨੀ।
ਤੇ ਵੱਟਣੀ ਆ ਫਿਰ ਮੈਂ।
ਚੱਲ ਉੱਠ, ਆ ਜਾ ਕਰ ਕੰਮ ਧੰਦਾ ਕੋਈ।
ਮੰਮੀ ਨੂੰ ਕਹਿ ਲਓ ਕਰ ਲੈ।
ਸਾਰੀ ਰਾਤ ਸੌਣ ਨੂੰ ਹੀ ਆ, ਤੁਸੀਂ ਚੰਗੇ ਘੋੜੇ ਵੇਚ ਕੇ ਸੁੱਤੇ ਆ।
ਤੇ ਕੀ ਕਰਾਂ ਹੁਣ ਮੈਂ ਫਿਰ?
ਨਹੀਂ, ਕਰਨਾ ਕੀ, ਕਰਨਾ ਤੇ ਕੁਛ ਵੀ ਨਹੀਂਗਾ।
ਹਾਂ।
ਬੰਦਾ ਉੱਠ ਕੇ ਬਾਬੇ ਦਾ ਹੀ ਨਾਂ ਲੈ ਲੈਂਦਾ, ਰੱਬ ਰੱਬ ਹੀ ਕਰ ਲੈਂਦਾ ਵਾ, ਰਾਤ ਵੀ ਸੁੱਤੇ ਰਹਿਣਾ।
ਤੂੰ ਕਿੰਨਾ ਕੁ ਜਪਿਆ?
ਮੈਂ ਤਾਂ ਬੜਾ ਜਪ ਕੇ ਆਈ।
ਅੱਛਾ।
ਮੈਨੂੰ ਜਪਣ ਦਾ ਟਾਈਮ ਮਿਲੇ ਤੇ ਜਪਾਂ, ਤੁਸੀਂ ਸਗੋਂ ਵਿਹਲੇ ਆ।
ਕਿਉਂ?
ਪਹਿਲਾਂ ਤਾਂ ਮੁੰਡਾ ਹੀ ਨਹੀਂ ਮਾਨ ਜੋਧਾ।
ਕੀ ਆਂਦਾ ਵਾ?
ਰਾਤੀ ਕੜ੍ਹੀ ਬੜੀ ਸਵਾਦ ਬਣਾਈ ਤੇ ਸਬਜ਼ੀ ਤੂੰ ਹੀ ਆਂਦਾ ਬਣਾ ਲਿਆ ਕਰ। ਵੇਖੋ।
ਤੇ ਚੱਲ ਚੰਗਾ ਸਗੋਂ ਕਿ ਵਧੀਆ ਬਣੀ ਸੀ ਉਸ ਤਰ੍ਹਾਂ ਤੇ।
ਆਹੋ, ਵਧੀਆ ਹੀ ਬਣੀ, ਸਾਰਿਆਂ ਨੂੰ ਵਧੀਆ ਲੱਗੀ ਆ।
ਹਾਂ।
ਮੈਂ ਕਿਹਾ ਚੰਗਾ ਬਣਾ ਲਿਆ ਕਰੂੰਗੀ। ਮੇਰਾ ਜੀ ਕਰਨ ਡਿਆ ਵੀ ਸ਼ਰਨ ਕੋਲ ਚੱਲੀਏ ਅੱਜ।
ਮੈਂ ਨਾ ਤੇਰਾ ਦਿਮਾਗ ਖਰਾਬ ਆ। ਸਹੀ ਹੈ ਦਿਮਾਗ ਤੇਰਾ?
ਹਾਏ, ਤੁਸੀਂ ਦਿਮਾਗ ਖਰਾਬ ਕਰ ਦੋ ਹੁਣ ਮੇਰਾ। ਅੱਗੇ ਧੀਆਂ ਪੁੱਤਾਂ ਨੇ ਕੀਤਾ, ਹੁਣ ਤੁਸੀਂ ਕਰ ਦੋ।
ਬਾਹਰ ਵੇਖ, ਗੋਡੇ ਗੋਡੇ ਬੱਦਲ ਆ, ਮੀਂਹ ਪੈਣ ਡਿਆ, ਤੇ ਤੈਨੂੰ ਮੈਂ ਕਿੱਥੇ ਲੱਦੀ ਫਿਰਾਂ ਭਈ ਮੀਂਹ ਵਰਦੇ 'ਚ?
ਤੁਸੀਂ ਚੁੱਕ ਚੁੱਕ ਕੇ ਖੜਨਾ ਕਿ ਜਾਂ ਸਾਈਕਲ ਚਲਾ ਕੇ ਖੜਨਾ?
ਮੈਂ ਤੇ ਕੁਛ ਸੋਚਣ ਡਿਆ।
ਜਾਣਾ ਤਾਂ ਅਸੀਂ ਸਕੂਟਰੀ ਤੇ ਆ ਜਾਂ ਅਸੀਂ ਮੋਟਰਸਾਈਕਲ ਤੇ ਆ।
ਕੁੜੀ ਠੀਕ ਵਾ ਪਹਿਲੋਂ? ਉਹਨੂੰ ਪੁੱਛ ਲੈ ਮੈਂ ਠੀਕ ਵਾਂ।
ਕੁੜੀ ਨੂੰ ਨਹੀਂ ਕੁਛ ਵੀ ਹੋਇਆ।
ਕਿਉਂ?
ਮੈਂ ਸਵੇਰੇ ਫੋਨ ਕਰਨ ਡਈ ਸੀ ਨਾ ਸ਼ਰਨ ਨੂੰ, ਤੇ ਉਹਨੂੰ ਮੈਂ ਆਖਿਆ ਵੀ ਚੱਲ ਜੇ ਰੱਖੜੀ 'ਚ ਦਿਨ ਹੈਗੇ ਤੇ ਮੇਰਾ ਜੀ ਕਰਨ ਡਿਆ ਸ਼ਰਨ ਮਿਲਣ ਨੂੰ। ਕਹਿੰਦੀ ਮੰਮੀ ਸਗੋਂ ਤੂੰ ਆ ਜਾ, ਕੋਈ ਗੱਲ ਨਹੀਂ। ਤੇ ਮੈਂ ਕਿਹਾ ਚੰਗਾ ਅੱਜ ਅਸੀਂ ਆਵਾਂਗੇ। ਇਹਨੇ ਸੁਣ ਲਿਆ ਫੋਨ ਕਰਦਿਆਂ। ਇਹ ਜਿਹੜੀ ਮਾੜੀ ਮੋਟੀ ਠੀਕ ਹੋਈ ਸੀ ਨਾ, ਇਹਨੇ ਥਾਂ ਚੰਗਾ ਭਲਾ ਹੁੰਜਿਆ ਵਾ, ਸਾਰਾ ਕੰਮ ਕੀਤਾ ਵਾ। ਤੇ ਜਦੋਂ ਫੋਨ ਸੁਣ ਲਿਆ ਤੇ ਉਦੋਂ ਚੁੱਕ ਕੇ ਕੰਬਲ ਤੇ ਲੰਮੀ ਪੈ ਗਈ। ਮੈਂ ਦੋ ਵਾਰ ਆਵਾਜ਼ਾਂ ਮਾਰਨ ਗਈ ਤੇ ਮੈਨੂੰ ਆਵਾਜ਼ ਨਹੀਂ ਦਿੱਤੀ।
ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਤੇਰੇ ਨਾਲ ਕੇਸਲ ਕਰਨ ਡਈ ਆ, ਜਾਣ ਕੇ ਡਈ ਉਹ ਕਰਨ। ਇਹਦਾ ਇਰਾਦਾ ਕਿ ਮਾਤਾ ਹੁਣ ਚੱਲ ਨਾ ਜਾਵੇ ਵਾਂਢੇ।
ਉਹਦਾ ਜੀ ਕਰਦਾ ਵਾ ਵੀ ਮੈਂ ਕੰਬਲ ਲੈ ਕੇ ਪਈ ਰਵਾਂ?
ਮੇਰਾ ਬੜਾ ਜੀ ਕਰਨ ਡਿਆ, ਜਿੱਦਾਂ ਮੀਂਹ ਪੈਣ ਡਿਆ ਵਾ, ਨਿੱਕਾ ਨਿੱਕਾ ਪੱਖਾ ਚੱਲਦਾ ਹੋਵੇ ਤੇ ਮਜ਼ੇ ਨਾਲ ਕੰਬਲ ਲੈ ਕੇ ਬੇਸ਼ੱਕ ਨਾ ਰੋਟੀ ਮਿਲੇ, ਬਹੁਤ ਜੀ ਕਰਦਾ ਲੰਮੇ ਪੈਣ ਨੂੰ।
ਇਹੋ ਜਿਹੇ ਪਖੰਡ ਮੇਰੇ ਗਾੜੀ ਨਾ ਕਰੀਂ, ਉਹਨੂੰ ਕੁੜੀ ਨੂੰ ਠੀਕ ਹੋ ਲੈਣ ਦੇ। ਜਿੱਥੇ ਆਖੇਂਗੀ ਮੈਂ ਉੱਥੇ ਲੈ ਜਾਊਂ ਤੈਨੂੰ। ਮੈਂ ਤੇ ਗੱਲਾਂ ਹੋਰ ਸੋਚਣ ਡਿਆ ਵੀ ਚੱਲ ਉਧਰੋਂ ਰੱਖੜੀ ਆ ਚੱਲੀ ਆ, ਵੀ ਜਰਾ ਕੁ ਮੀਂਹ ਹਟਦਾ ਵਾ ਤੇ ਮੈਂ ਤੈਨੂੰ ਨਾਲ ਖੜਦਾ, ਚੱਲ ਉੱਥੇ ਕੁੜੀ ਦਾ ਜਿਹੜਾ ਚੀਜ਼ ਬਣਾਉਣੀ ਆ ਬਣਾ ਲਾ। ਮੈਂ ਇਹ ਗੱਲਾਂ ਹਾਂ ਸੋਚਣ ਡਿਆ।
ਆਹੋ, ਤੇ ਦੋਵੇਂ ਕੰਮ ਹੀ ਹੋ ਜਾਣੇ ਫਿਰ ਲੈ।
ਦੋਵੇਂ ਕੰਮ ਕਿੱਦਾਂ ਹੋ ਜਾਣੇ ਆ?
ਪਹਿਲਾਂ ਉਹ ਵੇਖ ਲਾਂਗੇ।
ਹੁਣ ਮੀਂਹ ਨਹੀਂ ਗਾੜੀ ਹਟਣ ਡਿਆ, ਮੀਂਹ ਹਟੂ ਤੇ ਫੇਰ ਹੀ ਜਾਣਾ ਵਾ।
ਤੁਸੀਂ ਨਾ ਓਦਾਂ ਮੇਰੀ ਕਿਸੇ ਗੱਲ ਦਾ ਵੀ ਅਸਰ ਕਰਿਆ ਕਰੋ, ਚੰਗਾ?
ਤੇ ਕੋਈ ਗੱਲ ਦਾ ਅਸਰ ਪਸਰ ਹੋਵੇ ਤੇ ਮੈਂ ਤੇਰੀ ਦਾ ਕਰਾਂ?
ਤੁਹਾਡਾ ਤੇ ਪਿਆਰ ਹੀ ਹੈ ਨਹੀਂ ਸ਼ਰਨ ਦੇ ਵਿੱਚ ਕੇ ਜਿਹੜੀ ਗੱਲ ਤੁਹਾਡਾ ਨਹੀਂ ਪਿਆਰ ਹੈਗਾ।
ਪਿਆਰ ਬਹੁਤ ਵਾ। ਧੀਆਂ ਨਾਲ ਮਾਪਿਆਂ ਦਾ ਪਿਆਰ ਹੁੰਦਾ, ਮਾਪਿਆਂ ਦਾ ਧੀਆਂ ਨਾਲ ਪਿਆਰ ਹੁੰਦਾ।
ਮਾਂ ਦਾ ਹੀ ਹੁੰਦਾ ਜ਼ਿਆਦਾ ਧੀ ਨਾਲ, ਪਿਓ ਫੇਰ ਮਤੇਰ ਹੀ ਹੁੰਦੇ ਆ। ਤੁਸੀਂ ਉਸੇ ਵੇਲੇ ਨਹੀਂ ਮੈਨੂੰ ਕਿਹਾ ਵੀ ਚੱਲ ਅੱਛਾ ਕੋਈ ਗੱਲ ਨਹੀਂ ਚੱਲ ਜਾਂਦੇ ਆ। ਤੁਸੀਂ ਤੇਰਾ ਦਿਮਾਗ ਖਰਾਬ ਆ, ਤੇਰਾ ਦਿਮਾਗ ਸਹੀ ਆ, ਤੁਸੀਂ ਮੈਨੂੰ ਕੀ ਕੁਛ ਬੋਲਣ ਡੈ ਪਏ।
ਅੱਛਾ, ਮੀਂਹ ਵਰ੍ਹਦੇ ਜੀ ਤੈਨੂੰ ਮੈਂ ਲੱਦੀ ਫਿਰਾਂ, ਲੋਕੀ ਆਖਣ ਵੀ ਇਹਨਾਂ ਨੂੰ ਕੀ ਗੱਲ ਟਿਕਾ ਹੈ ਨਹੀਂਗਾ। ਹੁਣ ਕਿੱਦਾਂ ਮੂੰਹ ਚੁੱਪ ਕਰਕੇ ਬਹਿ ਗਈ ਆ? ਵੇਖ ਪਹਿਲਾਂ ਬਾਹਰ ਨਿਕਲ ਕੇ ਵੇਖ, ਵੇਖ ਕੇ ਆ।
ਤੁਸੀਂ ਵੇਖ ਲਓ, ਮੈਂ ਤੇ ਵੇਖਿਆ ਹੀ ਆ, ਮੀਂਹ ਹਟਿਆ।
ਚੱਲ ਆ ਵਿਖਾ ਲਾਂ ਤੈਨੂੰ, ਆ।
ਹਟਿਆ, ਮੀਂਹ ਹਟਿਆ ਵਾ।
ਆ ਵਿਖਾ ਲਾਂ, ਹਟਿਆ, ਚੱਲ ਆ ਵਿਖਾ ਲਾਂ।
ਮੀਂਹ ਹਟਿਆ, ਬਾਹਰ ਵੇਖ ਲਓ।
ਚੱਲ ਆ ਤੁਰ, ਤੁਰ। ਆ ਹਟਿਆ ਵਾ?
ਤਾਂ ਹੁਣੇ ਤੇ ਹਟਿਆ ਸੀਗਾ।
ਆ ਪੈਣ ਡਿਆ ਕਿ ਨਹੀਂ ਹੁਣ?
ਤਾਂ ਤੇ ਮਾੜੇ ਇੰਨੇ ਕੁ ਦੀ ਕਿਹੜੀ ਗੱਲ ਵਾ?
ਅੱਛਾ, ਇੰਨੀ ਕੁ ਦੀ ਕੋਈ ਗੱਲ ਨਹੀਂ ਗੀ।
ਕੋਈ ਗੱਲ ਨਹੀਂ, ਸਕੂਟਰੀ ਲੈ ਜਾਂਦੇ ਆ।
ਜਾਇਆ ਜਾਊਗਾ, ਕੋਈ ਗੱਲ ਨਹੀਂ ਗੀ।
ਓ ਬਾਬਾ, ਸਕੂਟਰੀ ਲੈ ਜਾਂਦੇ ਆ।
ਕੁੜੀ ਨੂੰ ਠੀਕ ਹੋ ਲੈਣ ਦੇ, ਕੁੜੀ ਉੱਠੂਗੀ ਤਾਂ ਆਖੂਗੀ ਮੈਂ ਠੀਕ ਵਾਂ, ਉਹਨੂੰ ਪੁੱਛ ਲਾ, ਫੇਰ ਆਪਾਂ ਜਾਵਾਂਗੇ।
ਤੁਸੀਂ ਮੇਰੀ ਗੱਲ ਵੀ ਸੁਣ ਲਓ ਨਾ, ਮੈਂ ਕਿਹਾ ਸਕੂਟਰੀ ਲੈ ਜਾਂਦੇ ਆ, ਉਹ 'ਚ ਦੋ ਸੂਟ ਪਾ ਲੈਂਦੇ ਆ ਲਿਫਾਫੇ ਤੇ ਸਕੂਟਰੀ 'ਚ ਰੱਖ ਲੈਂਦੇ ਆ, ਉੱਤੋਂ ਦੀ ਇੱਕ ਇੱਕ ਚਾਦਰ ਲੈ ਲੈਂਦੇ ਆ। ਜੇ ਤੇ ਸੂਟ ਸੁੱਕਾ ਰਹਿ ਜਾਊਗਾ ਠੀਕ ਵਾ, ਜਿਹੜੀ ਚਾਦਰ ਗਿੱਲੀ ਆਪਣੀ ਸਕੂਟਰੀ 'ਚ ਰੱਖ ਲਾਂਗੇ ਫੇਰ।
ਕੋਈ ਸਾਇਆ ਵਾ ਵੀ ਅੱਜ ਹੀ ਜਾਣਾ ਵਾ?
ਮੇਰਾ ਬਹੁਤ ਜੀ ਕਰਨ ਡਿਆ ਸ਼ਰਨ ਨੂੰ ਮਿਲਣ ਨੂੰ।
ਜਾਣਾ ਵਾ ਤੇ ਜਾ, ਜਾ, ਚੱਲ ਜਾ ਆਪੇ ਹੀ।
ਕਿੱਦਾਂ ਦਾ ਹੈ ਮੰਮੀ ਲੜਨ। ਬੰਦਾ ਪੁੱਛੇ ਜੇ ਨਹੀਂ ਕੋਈ ਠੀਕ ਤੇ ਲਾਗੋਂ ਕੰਮ ਹੀ ਕਰਾ ਦੋ। ਕੁੜੀ ਤੋਂ ਜਾਨ ਦੀ ਪਈ ਹੈ ਬਸ। ਆ ਵੀ ਫੇਰ ਕਿਤੇ ਦਿਨ ਮੁੱਕ ਚੱਲੇ ਆ, ਫੇਰ ਕਿਸੇ ਦਿਨ ਦੀ ਕੁੜੀ ਕੋਲ ਚੱਲ ਜਾਂਦੇ। ਹੱਦ ਹੀ ਕਰਤੀ।
ਤੁਸੀਂ ਨਹੀਂ ਜਾਣਾ?
ਮੈਂ ਨਹੀਂ ਉਹ ਜੇ ਜਾਣਾ, ਮੈਂ ਤਾਂ ਏਦਾਂ ਵਰ੍ਹਦੇ ਚ ਨਹੀਂ ਉਹ ਮੈਂ ਜਾਣਾ। ਦਿਨ ਲੱਗਾ ਹੋਊਗਾ ਤੇ ਮੈਂ ਚੱਲ ਜੂੰਗਾ, ਨਾਲੇ ਸਾਡੀ ਕੁੜੀ ਠੀਕ ਹੋ ਜਾਊਗੀ। ਤੈਨੂੰ ਧਾਰਾਂ ਕੱਢਣ ਵਾਲੀਆਂ ਵਾ, ਰੋਟੀ ਪੱਕਣ ਵਾਲੀ, ਸਬਜ਼ੀ ਬਣਾਉਣ ਵਾਲੀ, ਕੁੜੀ ਲੰਮੀ ਪਈ ਆ, ਉਹਦੇ ਲੱਕ ਦੁਖਣ ਡਿਆ, ਤੈਨੂੰ ਨਹੀਂ ਪਤਾ ਲੱਗਦਾ?
ਤੈਨੂੰ ਕੁੜੀ ਦਾ ਹੀ ਫਿਕਰ ਵਾ, ਨੂੰਹ ਦਾ ਫਿਕਰ ਵਾ, ਤੈਨੂੰ ਕੁੜੀ ਦਾ ਕੋਈ ਫਿਕਰ ਨਹੀਂ ਆ।
ਮੈਨੂੰ ਕੁੜੀ ਦਾ ਵੀ ਫਿਕਰ ਆ, ਉਹ ਵੀ ਮੇਰੀ ਧੀ ਆ, ਇਹ ਵੀ ਮੇਰੀ ਧੀ ਆ।
ਚੰਗਾ ਆ।
ਹਾਂ, ਧੀਆਂ ਬਣਾਈਆਂ ਤੇ ਬਣਦੀਆਂ ਵਾ। ਤੇਰੇ ਵਰਗੀ ਘਰ ਚ ਕਲੇਸ਼ ਹੀ ਪਾ ਕੇ ਰੱਖਦੀ ਹੁੰਦੀ ਆ। ਗੱਲਾਂ ਮਾਰਦੀ ਵੀ ਇਹ ਮੀਂਹ ਪੈਣ ਡਿਆ ਯਾਰ, ਮੈਂ ਕਿੱਥੇ ਇਹਨੂੰ ਲੈ ਜਾਵਾਂ ਹੋਰ? ਇਹਦਾ ਦਿਮਾਗ ਹੀ ਨਹੀਂ ਕੰਮ ਕਰਦਾ ਖਰੇ।
ਇਹ ਬੰਦੇ ਨੇ ਕਦੀ ਨਹੀਂ ਆਖਿਆ ਵੀ ਚੱਲ ਤੁਰ ਚੱਲੀਏ ਜੇ ਤੂੰ ਕਹਿੰਨੀ ਆ ਤੇ। ਅੱਛਾ, ਹੋ ਗਈ ਆ ਠੀਕ ਹੁਣ?
ਹੋ ਹੀ ਜਾਣਾ ਸੀਗਾ, ਕੰਮ ਵਾਰੀ ਤੇ ਮੈਂ ਠੀਕ ਹੀ ਹੁੰਦੀ ਆ।
ਕੋਈ ਗੱਲ ਨਹੀਂ, ਮੈਂ ਕਰ ਲੈਨੀ ਕੰਮ।
ਵੀ ਕੰਮ ਵਾਰੀ ਮੈਂ ਠੀਕ ਹੀ ਹੁੰਦੀ ਆ। ਰਹਿਣ ਦੇ, ਮੈਂ ਕਰਨ ਲੱਗੀ, ਮੈਂ ਕਰ ਹੀ ਲੈਣਾ ਹੁਣ।
ਕਿੱਦਾਂ ਤੂੰ ਕਰ ਲੈਣਾ ਕੰਮ? ਤੂੰ ਤਾਂ ਬਿਮਾਰ ਹੀ ਬਹੁਤ ਜ਼ਿਆਦੀ ਆ। ਤੂੰ ਕਰ ਲੈ ਜਾ ਰੈਸਟ ਜਾ ਕੇ, ਮੈਂ ਆਪੇ ਚੀਰ ਲੈਣੀਆਂ ਸਬਜ਼ੀਆਂ, ਨਾਲ ਮੈਂ ਵਧੀਆ ਬਣਾ ਲੈਣੀ ਤੇਰੇ ਤੋਂ ਚੰਗੀ। ਦੋ ਵਾਰ ਠਾਲਣ ਗਈ ਨਾ ਤੈਨੂੰ ਮੈਂ, ਤੂੰ ਦੋਵੇਂ ਵਾਰ ਨਹੀਂ ਉੱਠੀ। ਹੁਣ ਮੈਨੂੰ ਇੰਨਾ ਗਾਲ ਮੰਦਾ ਉਹਨੇ ਕੀਤਾ ਵਾ, ਕੀ ਮੈਂ ਉਹਨੂੰ ਕਹਿ ਤਾ ਵੀ ਸ਼ਰਨ ਕੋਲ ਚੱਲੀਏ, ਬਸ ਇੰਨੀ ਗੱਲ 'ਚ ਇਹਨੇ ਕਿਤੇ ਇੰਨਾ ਰੌਲਾ ਪਾ ਤਾ, ਕੋਈ ਗੱਲ ਨਹੀਂ ਕਰਨ ਵਾਲੀ। ਮੈਂ ਆਂਦਾ ਜਿੰਨਾ ਚਿਰ ਤੱਕ ਕੁੜੀ ਬਿਮਾਰ, ਤੂੰ ਕਿਤੇ ਪੈਰ ਨਹੀਂ ਪਾਉਣਾ ਘਰੋਂ ਬਾਹਰ। ਦੱਸ ਮੈਂ ਇੱਥੇ ਬੱਝੀ ਆ ਇਹ ਘਰ ਦੀ ਵੀ ਮੈਂ ਘਰੋਂ ਬਾਹਰ ਨਹੀਂ ਜਾ ਸਕਦੀ?
ਤੁਸੀਂ ਚੱਲ ਜਾਂਦੇ, ਤੁਸੀਂ ਕਿਹੜਾ ਮੇਰੇ ਲਾਗੋਂ ਕੋਈ ਕੰਮ ਕਰਵਾਉਣ ਡਏ ਵਾ? ਮੈਂ ਕੱਲੀ ਕਰਨ ਡਈ ਆ ਨਾ ਸਵੇਰ ਦੀ ਕੰਮ।
ਠੀਕ ਆ, ਜੇ ਕੱਲੀ ਕਰਨ ਡਈ ਆ ਨਾ, ਆ ਲੈ ਫੜ ਕਰ। ਤੇ ਜੇ ਕਿਤੇ ਮੁੜ ਕੇ ਮੈਨੂੰ ਮੁੰਡੇ ਨੇ ਕਹਿ ਤਾ ਵੀ ਮਾਤਾ ਲਾਗੋਂ ਕੰਮ ਕਰਾ ਦੇ, ਜਾਂ ਤੇਰੇ ਪਿਓ ਨੇ ਕਹਿ ਤਾ ਵੀ ਜਾ ਕੇ ਇਹਦੇ ਨਾਲ ਕੰਮ ਕਰਾ ਲੈ ਕੋਈ, ਤੇ ਫਿਰ ਵੇਖੀਂ ਕੀ ਬਣਦਾ।
ਤੂੰ ਸੌਖੀ ਰਹੋ ਜੇ ਕੱਲੀ ਸੌਖੀ ਆ ਤੇ। ਇੰਨਾ ਕੁ ਮੈਨੂੰ ਉਹਨੇ ਕਰ ਦਿੱਤਾ, ਹੁਣ ਤੂੰ ਸੱਚੀ ਸਵਿਤਰੀ ਬਣ ਗਈ ਆ ਵੀ ਮੈਂ ਬੜੀ ਚੰਗੀ ਆ। ਹੁਣ ਫੇਰ ਉਹਨੇ ਬਾਹਰੋਂ ਆਉਣਾ ਅੰਦਰ, ਤੂੰ ਉਹਦੇ ਨੂੰ ਸਬਜ਼ੀ ਚੀਰਨ ਡਈ ਹੋਣਾ, ਉਹਨੇ ਫੇਰ ਮੇਰੇ ਦੁਆਲੇ ਹੋਣਾ ਵੀ ਕੁੜੀ ਬਿਮਾਰ ਆ, ਸਬਜ਼ੀ ਚੀਰਨ ਡਈ ਤੇ ਤੂੰ ਕੀ ਕਰਦੀ ਆ?
ਨਹੀਂ ਤੇ ਤੁਸੀਂ ਫਿਰ ਮੈਂ ਜੇ ਲੰਮੀ ਪਈ ਸੀ ਉਦੋਂ ਹੀ ਕਰ ਲੈਂਦੇ।
ਤੇ ਕਰ ਲੈਣਾ ਸੀ ਮੈਂ।
ਆ ਤੇ ਹੁਣ ਜੇ ਮੇਰੇ ਹੱਥਾਂ 'ਚੋਂ ਫੜਨ ਦੇ ਚੀਜ਼ਾਂ ਤੇ ਫਿਰ ਉਦੋਂ ਹੀ ਕਰ ਲੈਂਦੇ।
ਨਹੀਂ, ਮੈਂ ਨਹੀਂ ਫੜਦੀ, ਮੈਂ ਨਹੀਂ ਫੜਦੀ, ਚੀਰੋ ਤੇ ਬਣਾਓ, ਪਰ ਮੇਰੇ ਵਾਸਤੇ ਨਾ ਬਣਾਵੀਂ, ਮੈਂ ਨਹੀਂ ਖਾਣੀ। ਇਹੋ ਜਿਹੀ ਕਲਾ ਵਾਲੀਆਂ ਸਬਜ਼ੀਆਂ ਬਣੀਆਂ ਮੈਂ ਨਹੀਂ ਖਾ ਸਕਦੀ। ਮੈਂ ਅਚਾਰ ਨਾਲ ਖਾਣੀ ਮੈਨੂੰ ਮਨਜ਼ੂਰ ਵਾ, ਨਾਲੇ ਮੈਨੂੰ ਹੱਥ ਦਿੱਤੇ ਰੱਬ ਨੇ, ਮੈਂ ਕਰ ਲੂੰਗੀ। ਮੈਂ ਤਾਂ ਹੁਣ ਨੂੰਹ ਵਾਂਡੇ ਚੱਲ ਜਾਣਾ ਸੀ ਆਪਣੀ ਧੀ ਦੇ ਕੋਲ, ਚੰਗੇ ਚੋਖੇ ਵੰਨ ਸਵੰਨੇ ਖਾਣੇ ਸੀ। ਆ ਬੁੱਢਾ ਗਰਕ ਗਿਆ ਜਿਹਨੇ ਕਹਿਤਾ ਇੰਨਾ ਮੀਂਹ ਵਰਦਾ ਤੇ ਮੈਂ ਨਹੀਂ ਤੈਨੂੰ ਖੜਨਾ। ਮੈਂ
ਜੇ ਤੁਸੀਂ ਇਸ ਅਚਾਰ ਨਾਲ ਖਾ ਲੈਣੀ, ਫਿਰ ਸਾਰੇ ਅਚਾਰ ਨਾਲ ਹੀ ਖਾ ਲੈਣਗੇ ਕਿ।
ਉਹ ਮੈਨੂੰ ਨਹੀਂ ਪਤਾ, ਜਿੰਨੇ ਖਾਣੀ ਖਾਓ।
ਫਿਰ ਮੈਂ ਜ਼ਰੂਰੀ ਖਪਣਾ ਬਿਮਾਰ ਨੇ?
ਆਹੋ ਤੇ ਨਾ ਬਣਾ, ਤੂੰ ਵੀ ਅਚਾਰ ਨਾਲ ਖਾ ਲਈ, ਤੈਨੂੰ ਕਿਹੜੀ ਅਚਾਰ ਨਾਲ ਲੰਘਦੀ?
ਅਬੇ ਮੈਂ ਬਿਮਾਰ ਕੀ ਹੋ ਗਈ, ਤੁਸੀਂ ਤਾਂ ਕਲਾ ਹੀ ਪਾ ਕੇ ਬਹਿ ਗਏ ਆ।
ਬਿਮਾਰ ਨੂੰ ਤੇ ਉਦਾਂ ਦੀ ਰੋਟੀ ਲੰਘਦੀ ਹੁੰਦੀ, ਤੂੰ ਤੇ ਫੇਰ ਖਾ ਲੈਣੀ ਆ ਫੜ ਕੇ। ਹੱਦ ਹੋ ਗਈ ਤੇਰੇ ਵਾਲੀ।
ਤੇ ਹੁਣ ਰੋਟੀ ਖਾਊਂਗੀ ਤੇ ਫੇਰ ਹੀ ਤੁਰੂੰਗੀ ਨਾ।
ਆਹੋ, ਰੋਟੀਆਂ ਖਾ, ਪਰੌਂਠੇ ਖਾ, ਜੋ ਮਰਜ਼ੀ ਖਾ। ਉਹਨੇ ਤੇ ਆਣ ਕੇ ਫੇਰ ਮੇਰੇ ਦੁਆਲੇ ਹੋ ਜਾਣਾ, ਫੇਰ ਰੌਲਾ ਪਾਤਾ ਹੋਵੇ, ਬਾਹਰ ਖਲੋਤਾ ਹੋਵੇ, ਤੇਰੇ ਗਾੜੀ ਭੈਣਾ ਹੱਥ ਜੋੜੇ, ਮੈਨੂੰ ਨਾ ਝਿੜਕਾਂ ਪਵਾ ਘੜੀ ਘੜੀ।
ਕੁੜੀ ਤੋਂ ਜਾਣ ਦਾ ਜ਼ਿਆਦਾ ਹੀ ਸ਼ੌਂਕ ਚੜਿਆ ਵਾ। ਜਦੋਂ ਵੇਖਣਾ ਨਾ ਬਿਮਾਰ ਆ, ਉਦੋਂ ਹੀ ਝੋਲਾ ਚੁੱਕਣਾ ਤੇ ਕੁੜੀ ਕੋਲ ਚਲ ਜਾਣਾ। ਬੰਦਾ ਪੁੱਛੇ ਵੀ ਜਿਹੜੀ ਘਰ ਲਿਆਂਦੀ ਆ, ਉਹ ਨਹੀਂ ਕਿ ਉਹ ਵੀ ਕਿਸੇ ਦੀ ਧੀ ਆ ਨਾ, ਉਹਦੇ ਬਾਰੇ ਤਰਸ ਹੀ ਨਹੀਂ ਕਰਨਾ। ਆਪਦੀ ਧੀ ਦਾ ਉਸੇ ਵੇਲੇ ਤਰਸ ਹੁੰਦਾ, ਕਿਤੇ ਮਾੜਾ ਜਿਹਾ ਜ਼ੁਕਾਮ ਵੀ ਹੋ ਜਾਂਦਾ ਤੇ ਉਸੇ ਵੇਲੇ ਚਲ ਜਾਂਦੇ ਆ ਵੀ ਹਾਂ ਮੇਰੀ ਤੇ ਠੀਕ ਨਹੀਂ ਆ। ਤੇ ਦੂਜੇ ਭਾਵੇਂ ਤੜਫ ਤੜਫ ਕੇ ਮਰ ਜਾਣ, ਕੋਈ ਪਰਵਾਹ ਨਹੀਂ ਹੁੰਦੀ ਇਹਨਾਂ ਨੂੰ। ਕੀ ਕਰੇ ਬੰਦਾ ਇੱਥੇ? ਇਹਨਾਂ ਮੈਂ ਚੰਗਾ ਦੱਸਦੀ ਨਾ ਵੀ ਮੈਂ ਬਿਮਾਰ ਆ, ਮੇਰੇ ਪੀੜ ਹੁੰਦੀ ਆ।
ਉੱਠ ਪਈ ਆ?
ਉੱਠਣਾ ਹੀਗਾ, ਜਦੋਂ ਪਤਾ ਮੈਂ ਹੀ ਕਰਨਾ ਤੇ ਫਿਰ ਮੈਂ ਉੱਠਣਾ ਹੀਗਾ।
ਹਾਂ ਤੇ ਤੂੰ ਕਰਨਾ, ਪਤਾ ਵੀ ਹੈਗਾ ਤੂੰ ਕਰਨਾ, ਤੂੰ ਹੀ ਕਰਨਾ। ਉਹ ਬਾਪੂ ਕਿੱਧਰ ਨੂੰ ਗਿਆ? ਬਾਪੂ ਬੜਾ ਬੁੜਬੁੜ ਕਰਨ ਡਿਆ।
ਮਾਤਾ ਨਾਲ ਲੜਾਈ ਹੋਈ ਆ।
ਮਾਤਾ ਨਾਲ ਕੀ ਲੜਾਈ ਹੋ ਗਈ? ਹੁਣੇ ਤੇ ਚੰਗੇ ਭਲੇ।
ਕਹਿੰਦੇ ਮੈਂ ਕੁੜੀ ਕੋਲ ਜਾਣਾ ਵਾ।
ਹਾਂ।
ਤੇ ਉਹ ਕਹਿੰਦੇ ਜਾਣਾ ਨਹੀਂ, ਮੀਂਹ ਵਰਦਾ ਪਿਆ ਵਾ।
ਆਹ ਤੇ ਮੀਂਹ ਵਰਨ ਡਿਆ ਵਾ, ਤੇ ਮਾਤਾ ਨੂੰ ਦੱਸਿਆ ਵੀ ਮੀਂਹ ਪਰ ਹਟਦਾ ਫੇਰ ਚੱਲ
ਤੇ ਮੰਮੀ ਨੂੰ ਤੇ ਕੋਈ ਪਰਵਾਹ ਨਹੀਂ ਹੈਗੀ ਵੀ ਨਹੀਂ ਗੋਪੀ ਠੀਕ ਤੇ ਮੈਂ ਨਾ ਜਾਵਾਂ। ਡੈਡੀ ਨੂੰ ਸਗੋਂ ਫਿਕਰ ਹੈਗਾ ਮੇਰਾ। ਡੈਡੀ ਸਗੋਂ ਕਹੀ ਜਾਂ ਕਹਿੰਦੇ ਵੀ ਕੁੜੀ ਨਹੀਂ ਠੀਕ ਤੇ ਨਹੀਂ ਜਾਣਾ ਹੈਗਾ। ਤੇ ਮੰਮੀ ਉਧਰੋਂ ਲੜ ਲੁੜ ਕੇ ਆਏ ਤੇ ਮੇਰੇ ਦੁਆਲੇ ਹੋ ਗਏ ਆ।
ਉਹ ਮੰਮੀ
ਮੈਨੂੰ ਪਸੰਦ ਨਹੀਂ ਹੈ, ਤੂੰ ਕੋਈ ਚੱਜ ਦੀ ਸਬਜ਼ੀ ਨਹੀਂ ਬਣਾਉਣੀ, ਜੇ ਉਹ ਮੈਂ ਅਚਾਰ ਨਾਲ ਖਾ ਲੂੰਗੀ, ਉਹ ਕਰ ਲੂੰਗੀ, ਆਹ ਕਰ ਲੂੰਗੀ। ਜੇ ਅਚਾਰ ਨਾਲ ਖਾਣੀ ਫਿਰ ਮੈਨੂੰ ਕਾਹਤੋਂ ਕਹਿੰਦੇ ਵਾਰ-ਵਾਰ?
ਤੇ ਸਬਜ਼ੀ ਤੇ ਮੰਮੀ ਨੇ ਬਣਾ ਦੇਣੀ ਸੀ, ਉਹ ਤੇ ਮੇਰੀ ਗੱਲ ਹੋਣ ਡਈ ਉਹਦੇ ਨਾਲ, ਕਹਿੰਦੀ ਮੈਂ ਬਣਾ ਦੂੰ ਸਬਜ਼ੀ, ਰੋਟੀ ਪਾਣੀ ਪਕਾ ਦੂੰਗੀ ਮੈਂ।
ਬਣਾ ਦੇਣੀ ਸੀ ਇੱਥੇ, ਉਲਟਾ ਲੜ ਕੇ ਚਲੇ ਗਏ ਮੇਰੇ ਨਾਲ।
ਜਦੋਂ ਕੋਈ ਕੰਮ ਲੈਣਾ ਹੋਏ ਨਾ ਤੇ ਚੁੱਪ ਕਰਕੇ ਲੈ ਜਾ, ਤੂੰ ਨਹੀਂ ਬੋਲੀਦਾ।
ਮੈਂ ਚੁੱਪ ਹੀ, ਮੈਂ ਤਾਂ ਉਦਾਂ ਜੇ ਠੀਕ ਹੋਵਾਂ, ਮੈਂ ਚੁੱਪ ਕਰਕੇ ਲੱਗੀ ਰਹਿਨੀ ਆ, ਭਾਵੇਂ ਸਾਰਾ ਦਿਨ ਲੱਗੀ ਰਵਾਂ। ਜੇ ਅੱਜ ਮੈਂ ਨਹੀਂ ਠੀਕ ਤੇ ਕਿਉਂ ਕਲਾ ਪਾਈ ਸਾਰੇ ਟੱਬਰ ਨੇ?
ਇਹ ਚ ਕਲਾ ਵਾਲੀ ਕਿਹੜੀ ਗੱਲ ਵਾ?
ਤੇ ਆ ਕੋਈ ਉਧਰੋਂ ਲੜ ਪੈਂਦਾ, ਕੋਈ ਉਧਰੋਂ ਲੜ ਪੈਂਦਾ, ਮੈਂ ਵੀ ਕੀ ਕਰਾਂ?
ਮੈਂ ਵੀ ਕੀ ਕਰਾਂ? ਅਬ ਮਾਤਾ ਨੂੰ ਮੈਂ ਲਿਆ, ਮੈਂ ਦੇ ਦੇਣਾ ਗੰਢੇ, ਫੜਾ ਦੇਣਾ ਮਾਤਾ ਨੂੰ, ਮਾਤਾ ਚੀਰ ਦਿੰਦੀ।
ਰਹਿਣ ਦੋ, ਮੈਂ ਆਪੇ ਕਰ ਲਾਂਗੀ। ਤੁਸੀਂ ਜੋ ਮਿਹਰਬਾਨੀ ਕਰਕੇ ਸਾਰੇ ਚੁੱਪ ਹੀ ਰਹੋ ਤੇ ਵਧੀਆ ਗੱਲ ਆ। ਨਾ ਮੈਨੂੰ ਪੁੱਛੋ ਤੇ ਨਾ ਮੈਨੂੰ ਦਵਾਈਆਂ ਲਿਆ ਲਿਆ ਕੇ ਦਿਓ। ਆਹੋ।
ਤੇ ਦਵਾਈ ਨਾਲ ਠੀਕ ਹੋਣਾ ਵਾ?
ਓਦਾਂ ਕੰਮ ਕਰਨ ਵਾਰੀ ਘਰ ਮੇਰਾ ਵਾ ਤੇ ਓਦਾਂ ਤੁਹਾਡਾ ਵਾ ਘਰ।
ਅੱਛਾ।
ਆ ਵੀ ਜੇ ਘਰ ਦੇ ਵਿੱਚ ਬੰਦਾ ਅਰਾਮ ਨਾਲ ਲੰਮਾ ਹੀ ਨਹੀਂ ਪੈ ਸਕਦਾ ਤੇ ਫਿਰ ਘਰ ਕਾਹਦਾ ਹੋਇਆ ਆਪਦਾ? ਵੀ ਜੇ ਨਹੀਂ ਠੀਕ ਤੇ ਬੰਦਾ ਘੜੀ ਲੰਮੇ ਪੈ ਜਾਵੇ, ਉਸੇ ਵੇਲੇ ਕਲ੍ਹਾ ਸ਼ੁਰੂ ਹੋ ਜਾਂਦੀ ਘਰ 'ਚ।
ਕਲ੍ਹਾ ਤੂੰ ਪਾ ਲਈ ਉੱਠ ਕੇ, ਮੈਂ ਹੋਰ ਤੇ ਕਿਸੇ ਨੇ ਪਾਈ ਨਹੀਂ।
ਮੈਂ ਹੀ ਕਲ੍ਹਾ ਦੀ ਜੜ੍ਹ ਵਾਂ ਕਿ ਬਾਕੀ ਤਾਂ ਸਾਰੇ ਚੰਗੇ ਭਲੇ ਆ, ਮੈਂ ਹੀ ਬਸ ਕਲ੍ਹਾ ਦੀ ਜੜ੍ਹ ਵਾਂ।
ਆ ਵੀ ਕਿਤੇ ਸ਼ਾਂਤੀ ਵੀ ਰੱਖਿਆ ਕਰੋ ਘਰ 'ਚ। 24 ਕਿੱਥੇ ਤਮਾਸ਼ਾ ਲਾ ਕੇ ਬੈਠੇ ਰਹਿੰਦੀ।
ਮੈਂ ਤਾਂ ਚੁੱਪ ਕਰਕੇ ਕਰਨ ਡਈ ਸੀ ਨਾ। ਕਲ੍ਹਾ ਕਿਹਨੇ ਪਾਈ ਹੈ? ਮੰਮੀ ਨੇ ਪਾਈ ਹੈ ਨਾ। ਬੰਦਾ ਪੁੱਛੇ ਵੀ ਜੇ ਕੋਈ ਨਹੀਂ ਠੀਕ ਹੈਗਾ ਤੇ ਕੁੜੀ ਤੋਂ ਜਾਣ ਦੀ ਕੀ ਜ਼ਰੂਰਤ ਪਈ ਸੀਗੀ?
ਉਹ ਕਿਹੜੇ ਗਏ ਆ? ਉਹ ਗਏ ਤੇ ਨਹੀਂ ਨਾ, ਘਰੇ ਹੀ ਆ ਨਾ।
ਤੇ ਮੰਮੀ ਵੱਲੋਂ ਤਾਂ ਨਹੀਂ ਕੋਈ ਰਹਿ ਆਈ, ਡੈਡੀ ਵੱਲੋਂ ਹੀ ਆਈ ਆ। ਡੈਡੀ ਕਹਿੰਦੇ ਵੀ ਨਹੀਂ ਜਾਣਾ।
ਉਹ ਭਾਵੇਂ ਕਿਸੇ ਵੱਲੋਂ ਹੀ ਆਈ ਹੋਏ, ਗਏ ਤੇ ਨਹੀਂ ਨਾ, ਘਰੇ ਹੀ ਆ ਨਾ।
ਤੁਸੀਂ ਵੀ ਮਾਂ ਦੇ ਬਣਨਾ ਵਾ, ਮੇਰੇ ਥੋੜਾ ਕਿਸੇ ਨੇ ਬਣਨਾ ਵਾ।
ਲੈ।
ਹਾਂ।
ਜੇ ਮਾਂ ਨਾਲ ਤੇਰੀ ਗੱਲ ਕਰ ਲਓ, ਉਹ ਕਹਿੰਦੀ ਲੈ ਬਣ ਗਿਆ ਨਾ।
ਮੈਂ ਵੀ 10 ਦਿਨ ਪੇਕੇ ਚਲ ਜਾਂਦੀ ਆ।
ਬਣ ਗਿਆ ਆਪਣੀ ਵਹੁਟੀ ਦਾ। ਜੇ ਮਾਂ ਦੀ ਗੱਲ ਕਰ ਲਓ, ਉਹ ਗੱਲ ਬਣ ਗਿਆ ਮਾਂ ਦਾ। ਬੰਦਾ ਇਹਦੇ ਵਿੱਚ ਫਸਿਆ ਹੀ ਹੁੰਦਾ।
ਆਪੇ ਮੈਂ ਵੀ 10 ਦਿਨ ਪੇਕੇ ਚਲ ਜਾਂਦੀ ਆ, ਕਰਕੇ ਤੇ ਪਕਾ ਕੇ ਤੇ ਖਾਓ ਫਿਰ।
ਮੈਂ ਕਹਿੰਦਾ ਤੂੰ ਵੀ ਜਾ, ਤੂੰ ਵੀ ਚੱਲ ਜਾ, ਆਪਾਂ ਤਾਂ ਕਰ ਲਾਂਗੇ। ਬਾਪੂ ਵੇਖ ਕੇ ਤੜਕੇ ਕਿੱਦਾਂ ਲਾਉਂਦਾ।
ਮੇਰੇ ਹੁੰਦੇ ਤਾਂ ਕਿਸੇ ਤੋਂ ਨਹੀਂ ਹੁੰਦਾ ਪਿਆ। ਜਦੋਂ ਮੈਂ ਘਰ ਹੁੰਨੀ ਉਦੋਂ ਤੇ ਮੇਰੇ ਗਲ ਹੀ ਸਾਰਾ ਹਾਰ ਪੈਂਦਾ ਵੀ ਤੂੰ ਹੀ ਕਰ। ਉਹ ਤੇ ਮੇਰੇ
ਤੁਸੀਂ ਦੋਵੇਂ ਚੱਲ ਜਾਓ, ਆਪਾਂ ਚਲੋ ਵਧੀਆ ਪਕਾ ਕੇ ਖਾਵਾਂਗੇ।
ਮਾੜੀ ਕਿਸਮਤ ਮੇਰੀ।
ਹੁਣ ਇਹਨੂੰ ਤੜਕਾ ਤੁੜਕਾ ਜੇ ਬਣਾਉਣਾ ਤਾਂ ਚੰਗੀ ਤਰ੍ਹਾਂ ਲਾ ਲਈਂ, ਇਹ ਨਾ।
ਮੈਂ ਤਾਂ ਜਿੱਦਾਂ ਦੀ ਬਣੀ, ਮੈਂ ਉਦਾਂ ਦੀ ਬਣਾਉਣੀ ਆ। ਆਪੇ ਇੰਨੇ ਸਾਲ ਹੋ ਗਏ ਆ, ਮੈਂ ਇਦਾਂ ਦੀ ਬਣਾਉਣੀ ਤੇ ਮੈਂ ਇਦਾਂ ਦੀ ਬਣਾਉਣੀ ਆ।
ਬਣਾਉਂਦੀ ਰਹਿ।
ਹਾਂ, ਮੇਰੇ ਤੋਂ ਨਹੀਂ ਚੰਗੀ ਬਣਨੀ। ਜਿੰਨਾ ਮਰਜ਼ੀ ਤੁਹਾਡੀਆਂ ਨਾ ਆਸਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰੋ ਤੁਸੀਂ, ਨਹੀਂ ਤੁਹਾਡੇ ਮੂੰਹ ਕਿਸੇ ਦੇ ਨਹੀਂ ਸਿੱਧੇ ਹੋਣੇ ਹੈਗੇ। ਸਾਰਾ ਦਿਨ ਕੰਮ ਕਰਕੇ ਤੇ ਤਾਂ ਵੀ ਨਹੀਂ ਕਹਿੰਦੇ ਵੀ ਇਹਨੇ ਕੰਮ ਕੀਤਾ ਵਾ।